ਹੇ ਐਵਰੀਵਨ, ਇੱਕ ਤਰਫ ਚਾਹ ਬਣ ਰਹੀ ਹੈ ਤੇ ਮੰਮੀ ਚਾਹ ਕਾਹਦੇ ਲਈ ਬਣਾਉਣੀ ਹੈ?
ਚਾਹ ਖੇਤ
ਇੱਕ ਕੱਪ ਮੇਰੇ ਲਈ ਵੀ ਬਣਾ, ਇੱਕ ਕੱਪ ਮੇਰੇ ਲਈ ਵੀ ਬਣਾ।
ਤੂੰ ਵੀ ਪੀ।
मुझे तुम्हारा मुंह बिल्कुल नहीं पसंद आया आज तू।
ਤੇ ਮੈਂ ਆਪਣਾ ਪਤੀਲੀ ਨੂੰ ਰੱਖ ਚੁੱਕੀ ਹਾਂ ਗੈਸ ਦੇ ਉੱਤੇ।
Oh my God, come on baby, stop it!
नहीं, मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे देख।
ਵੇ ਆਪਣੀ ਮਾਂ ਦੇ ਘਰ ਕਦੇ ਮੈਂ ਕੱਖ ਭੰਨ ਕੇ ਦੂਰਾ ਨਹੀਂ ਸੀ ਕੀਤਾ, ਇਹ ਮੈਨੂੰ ਕਹਿੰਦੀ ਆ ਆਟਾ ਗੁੰਨ।
हाँ, ये कर लो पहले।
ਆ ਜਾਓ ਆ ਜਾਓ, ਆ ਦੇਖੋ ਜੀ, ਇਹ ਤਿੰਨੇ ਕਰਨਗੇ ਗੋਲ ਗੱਪੇ ਚੈਲੰਜ ਤੇ ਗੋਲ ਗੱਪੇ ਖਾਣੇ ਆ, ਠੀਕ ਹੈ ਨਾ? ਜਿਹੜਾ ਜਿੱਤ ਗਿਆ ਉਹਨੂੰ ਦੋ ਸੌ ਰੁਪਏ ਇਨਾਮ ਮਿਲੂਗਾ।
Once more! Once more! Once more!
Guys ਵੀਰੇ ਸਤਿ ਸ਼੍ਰੀ ਅਕਾਲ, ਤੁਹਾਡਾ ਸਾਡੇ ਅੱਜ ਦੇ ਵਲੌਗ ਤੇ ਸਵਾਗਤ ਹੈ।
ਮਾਝੇ ਵਾਲਾ ਜੱਟ ਕੁੜੇ, ਤੇਰਾ ਮਾਝੇ ਵਾਲਾ ਜੱਟ ਕੁੜੇ।
ਆ ਜਾਓ ਜਵਾਕ, ਇੱਧਰ ਆ ਜਾਓ, ਗੱਭਰੂ ਜਵਾਨ, ਆ ਜਾਓ ਆ ਜਾਓ। ਆ ਦੇਖੋ ਜੀ, ਇਹ ਤਿੰਨੇ ਕਰਨਗੇ ਗੋਲ ਗੱਪੇ ਚੈਲੰਜ ਤੇ ਗੋਲ ਗੱਪੇ ਖਾਣੇ ਆ, ਠੀਕ ਹੈ ਨਾ? ਜਿਹੜਾ ਜਿੱਤ ਗਿਆ ਉਹਨੂੰ ਦੋ ਸੌ ਰੁਪਏ ਇਨਾਮ ਮਿਲੂਗਾ ਤੇ ਖਾਣੇ ਆ, ਠੀਕ ਹੈ ਨਾ? ਤੇ ਆਪਾਂ ਟਾਈਮ ਲਾਵਾਂਗੇ, ਜਿਹਨੇ ਜ਼ਿਆਦਾ ਘੱਟ ਟਾਈਮ 'ਚ ਖਾਦੇ ਉਹਨੂੰ ਆਪਾਂ ਪ੍ਰਾਈਜ਼ ਦਵਾਂਗੇ, ਠੀਕ ਆ? ਤਿਆਰ ਆ ਮੁੰਡਿਆ?
ਸਭ ਤੋਂ ਪਹਿਲਾਂ ਮੇਰੇ ਵੀਰਾਂ ਨੂੰ, ਭੈਣਾਂ ਨੂੰ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਹੁਣ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਸੀਂ ਦੋਸਤੋ ਵੀਡੀਓ ਵੇਖ ਲੈਂਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੇ ਵੀਡੀਓ ਮੇਰੀਆਂ ਵਧੀਆ ਲੱਗਦੀਆਂ ਵਾ। ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ ਤੇ ਅੱਗੇ ਵੀਡੀਓ ਬਣਾਉਣ ਦਾ ਦਿਲ ਵੀ ਕਰਦਾ। ਸੋ ਦੋਸਤੋ, ਅੱਜ ਕਰਾਂਗੇ ਗੱਲ ਆਪਾਂ ਮੀਨੂ ਸੀਰਾ ਬਾਰੇ, ਬੇਅਕਲ ਜਨਾਨੀ ਬਾਰੇ। ਮੈਂ ਤੇ ਇਹੀ ਸ਼ਬਦ ਵਰਤੂੰਗਾ ਇਹਦੇ ਵਾਸਤੇ, ਕਿਉਂਕਿ ਇਹ ਆਪਣੇ ਮਤਲਬ ਵਾਸਤੇ ਲੋਕਾਂ ਦੇ ਨਿਆਣਿਆਂ ਨੂੰ ਯੂਜ਼ ਕਰ ਰਹੀ ਹੈ, ਲੋਕਾਂ ਦੇ ਨਿਆਣਿਆਂ ਨੂੰ ਗਲਤ ਰਾਹ ਤੇ ਪਾ ਰਹੀ ਹੈ। ਉਹਨਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਵੀ ਇਹੋ ਚੈਲੰਜ ਕਰੋ ਤੇ ਗਾਂਹ ਤੁਸੀਂ ਪੜ੍ਹਾਈ ਨਾ ਕਰੋ ਤੇ ਤੁਸੀਂ ਇਹ ਵਲੌਗ ਕਰਿਆ ਕਰੋ ਤੇ ਇਦਾਂ ਦੇ ਚੈਲੰਜ ਕਰਿਆ ਕਰੋ। ਮੇਰੇ ਕਹਿਣ ਦਾ ਮਤਲਬ ਇਹਨੇ ਮੂੰਹ ਤੇ ਨਹੀਂ ਕਿਹਾ, ਪਰ ਜਿਹੜੇ ਬੱਚੇ ਜੋ ਸਿੱਖਣਗੇ ਉਹੀ ਫਿਰ ਗਾਂਹ ਕਰਨਗੇ। ਹੁਣ ਇਹ ਦੇਖੋ, ਦੋ ਸੌ ਰੁਪਈਏ ਬਦਲੇ ਪੰਜਾਹ ਪੰਜਾਹ ਗੋਲ ਗੱਫੇ ਉਹਨਾਂ ਨੂੰ ਖਵਾ ਰਹੀ ਹੈ। ਜੇ ਮੰਨ ਲਓ ਉਹਨਾਂ ਦੇ ਨਿਆਣੇ ਬਿਮਾਰ ਹੋ ਜਾਣ, ਇੰਨੇ ਕੌਣ, ਇੰਨੇ ਤੇ ਯਾਰ ਵੱਡਾ ਕੋਈ ਬੰਦਾ ਸੀਨੀਅਰ ਉਹ ਨਹੀਂ ਖਾ ਸਕਦਾ, ਤੇ ਛੋਟੇ ਬੱਚੇ ਤੁਸੀਂ ਸੋਚੋ ਵੀ ਇਹ ਗੋਲ ਗੱਪੇ ਪੰਜਾਹ ਪੰਜਾਹ ਖਾ ਲੈਣਗੇ।
ਖੜੀ ਜਿੰਮੀ ਜਾਓ, ਖੜੋ, ਚਲੋ ਖੜੋ ਪਹਿਲਾਂ ਜਿੰਮੀ, ਚਲੋ।
ਤਿੰਨੇ ਇਕੱਠੇ ਲੱਗ ਜਾਓ। ਰੁਕ ਜਾ। ਜਿੰਮੀ ਥੋੜਾ ਜਿਹਾ ਆਉਂਦਾ ਪਿਆ ਵਾ। ਜਿੰਮੀ ਨਹੀਂ।
ਸੋ ਦੋਸਤੋ, ਮੈਂ ਹੁਣ ਉਹਨਾਂ ਲੋਕਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੇ ਇਹਨਾਂ ਨੂੰ ਵੇਖਦੇ ਆ ਤੇ ਲੱਖ ਲੱਖ, ਡੇਢ ਡੇਢ ਲੱਖ ਵਿਊ ਦੇਣ ਡਏ ਆ, ਜਿਹੜਾ ਟਾਈਮ ਤੁਸੀਂ ਦੋਸਤੋ ਇਹਨਾਂ ਨੂੰ ਵੇਖਣ ਤੇ ਖਰਾਬ ਕਰਦੇ ਨਾ, ਉਹੀ ਟਾਈਮ ਤੁਸੀਂ ਆਪਣੇ ਬੱਚਿਆਂ ਨੂੰ ਦਿਓ। ਉਹੀ ਟਾਈਮ ਤੁਸੀਂ ਕਿਤੇ ਦੋ ਘੰਟੇ, ਡੇਢ ਘੰਟੇ ਆਪਣੇ ਬੱਚਿਆਂ ਨੂੰ ਬਹਿ ਕੇ ਪੜ੍ਹਾਇਆ ਹੋਏ ਨਾ, ਤੇ ਜਿਹੜੇ ਤੁਹਾਡੇ ਬੱਚੇ ਅੱਜ ਪੂਰੇ ਇੰਟੈਲੀਜੈਂਟ ਹੋਣ।
ਸੋ ਹਾਂਜੀ ਗਾਇਸ ਜੀ, ਅੱਜ ਆਪਾਂ ਕਰਨ ਲੱਗੇ ਹਾਂ ਪੰਜਾਹ ਪੰਜਾਹ ਗੋਲ ਗੱਪਿਆਂ ਦਾ ਚੈਲੰਜ। ਤੇ ਟਾਈਮਰ ਇੱਥੇ ਚੱਲ ਰਿਹਾ, ਟਾਈਮਰ ਚੱਲ ਰਿਹਾ ਨਹੀਂ, ਸਟਾਰਟ ਕਰ ਦੋ। ਤੇ ਰੁਕ ਜਾ, ਟਾਈਮਰ ਆਪਾਂ ਕਰਦੇ ਹਾਂ ਸਟਾਰਟ, ਤੇ ਫਿਰ ਜਿਹੜਾ ਇਹਨਾਂ ਚੋਂ ਪਹਿਲਾਂ ਖਾਊਗਾ, ਦੋ ਸੌ ਰੁਪਈਆ ਉਹਨੂੰ ਪ੍ਰਾਈਜ਼ ਮਿਲੂਗਾ। ਤਿਆਰ ਹੋ ਗਿਆ? ਥੋੜਾ ਜਿਹਾ ਜੋਸ਼ ਨਾਲ ਬੋਲੋ। ਰੈਡੀ? ਕਰਦੇ ਆ ਸਟਾਰਟ ਤੇ ਰੁਕੋ, ਟਾਈਮਰ ਮੈਂ ਲਾ ਦਾਂ, ਟਾਈਮਰ ਲਾ ਦੇ। ਤੇ ਚਲੋ ਕਰੋ, ਟਾਈਮਰ ਹੋ ਗਿਆ ਸਟਾਰਟ। ਜਿਹੜਾ ਪਹਿਲਾਂ ਖਾਊਗਾ, ਚਲੋ ਚਲੋ ਚਲੋ, ਆ ਜਾਓ।
ਸੋ ਦੋਸਤੋ, ਇਹਨਾਂ ਨੂੰ ਵੇਖਣਾ ਬਿਲਕੁਲ ਇਗਨੋਰ ਕਰੋ, ਇਹਨਾਂ ਫੇਰ ਹੀ ਸੈੱਟ ਹੋਣੇ। ਜਦੋਂ ਇਹਨਾਂ ਦੇ ਵਿਊ ਡਾਊਨ ਹੋ ਗਏ, ਇਹਨਾਂ ਆਪੇ ਹਟ ਜਾਣਾ ਹੈ। ਤੇ ਸੋ ਦੋਸਤੋ, ਜਿੰਨਾ ਵੀ ਧਿਆਨ ਦਿੱਤਾ ਜਾਂਦਾ ਤੁਸੀਂ ਆਪਣੇ ਬੱਚਿਆਂ ਤੇ ਦਿਓ, ਤਾਂ ਕਿ ਆਪਣੇ ਬੱਚਿਆਂ ਤੇ ਪੂਰੀ ਨਿਗਰਾਨੀ ਰੱਖੋ ਕਿ ਬੱਚਾ ਸਾਡਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਉਹ 'ਤੇ ਪੂਰਾ ਧਿਆਨ ਰੱਖੋ ਬੱਚੇ ਤੇ। ਜਿਹੜੇ ਤੁਸੀਂ ਟਾਈਮ ਇਹਨਾਂ ਦੇ ਪਿੱਛੇ ਖਰਾਬ ਕਰਦੇ ਨਾ, ਉਹੀ ਟਾਈਮ ਆਪਣੇ ਬੱਚਿਆਂ ਨੂੰ ਦਿਓ, ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡੇ ਬੱਚੇ ਵਧੀਆ ਕਿਸੇ ਪੋਸਟ ਤੇ ਹੋਣ ਤੇ ਵਧੀਆ ਕਿਤੇ ਨੌਕਰੀ ਤੇ ਲੱਗਣ। ਹੁਣ ਤੁਸੀਂ ਦੋਸਤੋ ਇਹ ਕਹਿਣਾ ਕਿ ਬੱਚਿਆਂ ਨੇ ਪੜ੍ਹ ਕੇ ਕੀ ਕਰਨਾ, ਪੰਜਾਬ ਦੇ ਵਿੱਚ ਨੌਕਰੀਆਂ ਤੇ ਮਿਲਦੀਆਂ ਨਹੀਂ। ਜੇ ਬੱਚੇ ਸਾਡੇ ਪੜ੍ਹੇ ਲਿਖੇ ਹੋਣਗੇ ਤੇ ਨੌਕਰੀਆਂ ਫੇਰ ਹੀ ਮਿਲਣਗੀਆਂ। ਉਂਝ ਤੁਸੀਂ ਕਹਿ ਦਿੰਦੇ ਆ ਕਿ ਦੂਜੀਆਂ ਅਦਰ ਸਟੇਟਾਂ ਨੂੰ ਮਤਲਬ ਕਿ ਪਹਿਲ ਦਿੱਤੀ ਜਾਂਦੀ, ਬਿਹਾਰ ਯੂਪੀ ਤੋਂ ਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਕਰ ਰਹੇ ਆ। ਕਿਉਂ ਕਰ ਰਹੇ ਆ? ਉਹ ਇਸੇ ਕਰਕੇ ਕਰ ਰਹੇ ਨੇ, ਉਹਨਾਂ ਦੀ ਪੜ੍ਹਾਈ ਜ਼ਿਆਦੀ ਹੈ, ਉਹਨਾਂ ਦੀ ਐਜੂਕੇਸ਼ਨ ਜ਼ਿਆਦੀ ਹੈ। ਇਹੀ ਧਿਆਨ ਤੁਸੀਂ ਆਪਣੇ ਬੱਚਿਆਂ 'ਤੇ ਦਿਓ ਤੇ ਜਿਹੜੇ ਬੱਚੇ ਸਾਡੇ ਵੀ ਐਜੂਕੇਟਡ ਜ਼ਿਆਦਾ ਹੋਣ ਤੇ ਉਹਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਮਿਲ ਸਕਣ। ਇਹਨਾਂ ਦੇ ਵਿੱਚੋਂ ਬੱਚਿਆਂ ਆਪਣਾ ਨੂੰ ਕੱਢੋ ਤੇ ਨਾ ਬੱਚਿਆਂ ਨੂੰ ਆਪਣਿਆਂ ਨੂੰ ਫੋਨ ਫੜਾਇਆ ਕਰੋ।
ਕੋਈ ਨਹੀਂ, ਚਲੋ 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 ਚਲੋ। ਗੁੱਲੀ ਗੁੱਲੀ, ਆਲੂ ਵੀ ਆਲੂ ਸਾਰੇ, ਆਲੂ ਵੀ ਪਾਓ ਵਿੱਚ, ਆਲੂ ਪਾ ਕੇ ਖਾਓ। ਆਲੂ ਬਾਅਦ ਚ ਖਾ ਨਹੀਂ ਨਹੀਂ, ਆਲੂ ਪਾ ਕੇ ਖਾਓ ਵਿੱਚ, ਆਲੂ ਪਾ ਕੇ ਖਾਓ। ਆਏ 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 ਖਾ ਲਾਂਗੇ ਜੀ। ਕੋਈ ਨਹੀਂ, ਬੋਲ ਦੇ, ਕੋਈ ਨਹੀਂ, ਸਹੀ ਆ, ਖਾਓ ਤੁਸੀਂ। ਚਲਾ ਚਲਾ ਚਲਾ, ਦੇਖਦੇ ਕਿਹੜਾ ਜਿੱਤਦਾ। ਕੋਈ ਨਹੀਂ, ਕੋਈ ਨਹੀਂ, ਟਾਈਮਰ ਚੱਲੀ ਜਾਂਦੇ।
ਮੈਨੂੰ ਤੇ ਸਮਝ ਨਹੀਂ ਆਉਂਦੀ, ਆਪ ਤੇ ਇਹ ਬੇਅਕਲ ਖਾਣ ਗਿੱਝੀ ਹੈ, ਜਿੰਨਾ ਮਰਜ਼ੀ ਖਾ ਲਓ ਇਹਨੂੰ ਪਚ ਹੀ ਜਾਂਦਾ ਮੱਝ ਜੀ ਨੂੰ। ਤੇ ਮੈਨੂੰ ਤੇ ਸਮਝ ਨਹੀਂ ਆਉਂਦੀ, ਉਹ ਵਿਚਾਰੇ ਛੋਟੇ ਛੋਟੇ ਬੱਚੇ ਨੇ ਅਜੇ, ਮੇਰੇ ਹਿਸਾਬ ਨਾਲ ਮਰ ਕੇ ਕੋਈ ਅੱਠ ਸਾਲ ਦਾ, ਕੋਈ ਨੌ ਸਾਲ ਦਾ ਹੋਵੇਗਾ, ਤੇ ਇਹਨਾਂ ਨੂੰ ਕਿਹੜੇ ਕੰਮਾਂ ਦੇ ਵਿੱਚ ਪਾ ਰਹੀ ਹੈ ਤੂੰ? ਆਪਣੇ ਲਾਲਚ ਦੇ ਲਈ, ਆਪਣੀ ਵੀਡੀਓ ਦੇ ਲਈ ਬੱਚਿਆਂ ਨੂੰ ਖਰਾਬ ਕਰ ਰਹੀ ਹੈ। ਬਹੁਤ ਗਲਤ ਗੱਲ ਹੈ ਤੇਰੇ ਵਾਸਤੇ ਬੇਅਕਲੇ। ਤੂੰ ਇਹ ਸੋਚ ਵੀ ਇਹ ਪੰਜਾਹ ਪੰਜਾਹ ਗੋਲ ਗੱਪੇ ਪਚਾ ਲੈਣਗੇ, ਇੰਨੀ ਕਪੈਸਿਟੀ ਹੈਗੀ ਹੈ ਤੇਰੇ ਜਿੰਨੀ ਉਹਨਾਂ ਦੀ?
कर रहा है यार तू, मतलब मजाक है क्या?
ਕੈਮਰੇ ਤੋਂ ਪਾਸੇ ਨਹੀਂ ਆਉਣਾ ਜਵਾਕੋ, ਵਿੱਚ ਹੀ ਰਹਿਣਾ ਕੈਮਰੇ ਦੇ। ਚਲੋ ਚਲੋ ਚਲੋ, ਇਹਦੇ ਕਿਹੜਾ ਜਿੱਤਦਾ? ਗੋਲ ਗੱਪੇ ਦੋ ਸੌ ਰੁਪਈਆ ਮਿਲਣਾ, ਦੋ ਸੌ ਰੁਪਈਆ ਰੁਪਈਆ ਜਿਹੜਾ ਪਹਿਲਾਂ ਖਾਊਗਾ ਦੋ ਸੌ ਰੁਪਈਆ ਜਿੱਤ ਜੂਗਾ ਗਾਇਸ। ਪਰ ਰਹਿਣ ਦੇ, ਕੋਈ ਨਹੀਂ।
ਪੁੱਤ, ਮੇਰੀ ਤੇ ਇਹੋ ਹੀ ਸਲਾਹ ਹੈ, ਇਹਦਾ ਤੇ ਦਿਮਾਗ ਖਰਾਬ ਹੈ ਤੇ ਤੁਸੀਂ ਹਟ ਜਾਓ। ਤੁਸੀਂ ਜ਼ਿਆਦਾ ਖਾ ਕੇ ਐਵੇਂ ਬਿਮਾਰ ਨਾ ਹੋ ਜਿਓ। ਬਾਅਦ ਚ ਮੇਰਾ ਵੀਰ ਤੁਸੀਂ ਸਕੂਲੇ ਵੀ ਜਾਣਾ ਵਾ ਤੇ ਬਾਅਦ ਚ ਆਪਣੇ ਘਰਦਿਆਂ ਕੋਲ ਗਾਲਾਂ ਖਾਵੋਗੇ। ਇਹਦੇ ਦੋ ਸੌ ਰੁਪਈਏ ਬਦਲੇ ਆਪਣੇ ਘਰਦਿਆਂ ਕੋਲ ਐਵੇਂ ਗਾਲਾਂ ਖਾਓਗੇ। ਇਹ ਤੇ ਬੇਅਕਲ ਹੈ ਜਨਾਨੀ, ਇਹ ਤੇ ਜਿੰਨੀ ਮਰਜ਼ੀ ਖਾਈ ਜਾਏ, ਇਹਨੂੰ ਤੇ ਪਚ ਹੀ ਜਾਂਦਾ ਵਾ। ਤੇ ਸਵੇਰੇ ਜਾਂਦੀ ਵੀ ਉਸ ਹਿਸਾਬ ਨਾਲ ਹੀ ਆ ਲੈਟਰਿਨ ਦੇ ਵਿੱਚ। ਇਹਦਾ ਤੇ ਦਿਮਾਗ ਹਿੱਲ ਗਿਆ ਵਾ ਮੈਂ ਲੱਗਦਾ। ਚੱਲ ਅੱਗੇ ਤੂੰ ਬਣਾਉਣੀ ਆ ਆਪਣੇ ਘਰ ਵਾਲੇ ਨਾਲ ਵਲੌਗ, ਚੱਲ ਜਾਂਦੇ, ਹੁਣ ਤੂੰ ਨਿਆਣਿਆਂ ਨੂੰ ਵੀ ਵਿਗਾੜਨ ਲੱਗ ਪਈ ਆ।
ਜਲੀ ਨਾ, ਤੇਰੀ ਵੀ ਜਲੀ ਨਾ।
ਚਲੋ ਚਲੋ ਚਲੋ, ਤੇ ਖਾਓ। ਚੱਲ
Once more, once more, once more.
ਮੈਨੂੰ ਲੱਗਦਾ ਇਹ ਵੀ ਵਿਚਾਰੇ ਕਈ ਦਿਨਾਂ ਦੇ ਭੁੱਖੇ ਆਏ ਵੇ, ਸਾਹ ਨਹੀਂ ਆਉਣ ਡਿਆ ਓਏ। ਮ- ਪਹਿਲੇ ਗੋਲ ਗੱਪੇ ਮੂੰਹ ਚੋਂ ਮੁੱਕਣ ਨਹੀਂ ਡਏ ਤੇ ਉੱਤੋਂ ਫੇਰ ਤੁੰਨੀ ਜਾਣ ਡਏ ਨੇ, ਤੁੰਨੀ ਜਾਣ ਡਏ ਨੇ। ਉਹ ਮੈਂ ਕਹਿੰਦਾ ਹਟ ਜਾਓ, ਹਟ ਜਾਓ, ਇਹਦਾ ਤੇ ਦਿਮਾਗ ਖਰਾਬ ਆ, ਇਹ ਤੇ ਪਾਗਲ ਹੋ ਗਈ ਆ। ਤੁਸੀਂ ਪੁੱਤ ਐਵੇਂ ਬਿਮਾਰ ਹੋ ਜਾਓਗੇ, ਕੀ ਫਾਇਦਾ ਵਾ? ਇਹ ਤੇ ਬੇਅਕਲ ਜਨਾਨੀ ਆ, ਇਹਨੂੰ ਤੇ ਪਚ ਹੀ ਜਾਂਦੇ ਆ, ਜੋ ਮਰਜ਼ੀ ਖਾ ਲੇ, ਪਤਾ ਨਹੀਂ ਕੀ ਖਾਂਦੀ, ਇਹਨੂੰ ਮਾਸਾ ਸ਼ਰਮ ਨਹੀਂ
शर्म है कुछ? कुछ शर्म हया है?
ਨਾ ਨਾ ਉਸਤਾਦ ਜੀ, ਸ਼ਰਮ ਨਹੀਂ ਹੈਗੀ ਇਹਨਾਂ ਨੂੰ। ਇਹ ਬੇਅਕਲ ਜਨਾਨੀ ਆ। ਸ਼ਰਮ ਤੇ ਇਹਨਾਂ ਵੇਚ ਕੇ ਖਾ ਛੱਡੀ ਆ, ਸ਼ਰਮ ਲਾਹ ਛੱਡੀ ਇਹਨਾਂ ਨੇ। ਜੇ ਇਹਨਾਂ ਨੂੰ ਸ਼ਰਮ ਭੋਰਾ ਹੁੰਦੀ ਤੇ ਛੋਟੇ ਛੋਟੇ ਬੱਚਿਆਂ ਨਾਲ ਇਹ ਹਾਲਤ ਨਾ ਕਰਦੀ, ਇਹ ਹਾਲਾਤ ਨਾ ਬਣਾਉਂਦੀ, ਛੋਟੇ ਛੋਟੇ ਬੱਚਿਆਂ ਨਾਲ ਇਹੋ ਜਿਹਾ ਕੰਮ ਨਾ ਕਰਾਉਂਦੀ ਉਹਨਾਂ ਕੋ। ਗੋਲ ਗੱਪਾ ਚੈਲੰਜ ਤੇ ਕਦੀ ਕਿਸੇ ਨੂੰ ਬਣਾ ਲੈਂਦੀ ਹੈ, ਕਦੀ ਕਿਸੇ ਨੂੰ ਬਿਠਾ ਲੈਂਦੀ। ਇਹਨੇ ਤੇ ਪਖੰਡ ਹੀ ਫੜਿਆ।
कर रहा है यार तू, मतलब मजाक है क्या?
ਆਲੂ ਵੀ ਖਾਓ, ਆਲੂ ਵੀ ਖਾਓ।
हाँ, ये कर लो पहले।
नहीं, मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਇਹ ਤੁਸੀਂ ਆਪ ਹੀ ਵੇਖ ਲਓ, ਇੱਕ ਤੇ ਉਹ ਵੇਖ ਲਓ ਬਿਮਾਰ ਹੋ ਗਿਆ ਤੇ ਉਹ ਵੇਖ ਮੂੰਹ ਕਿਵੇਂ ਭਰਿਆ ਉਹਨੇ। ਉਹ ਵੇਖ, ਮੈਨੂੰ ਲੱਗਦਾ ਹੁਣ ਉਲਟੀ ਕਰੂਗਾ ਪੱਕਾ ਉਹ, ਹੈਂ, ਉਲਟੀ ਕਰੂਗਾ ਜਿਹੜੇ ਹਿਸਾਬ ਨਾਲ ਉਹਨੇ ਖਾਣ ਡਿਆ। ਇਹਨੇ ਬਿਮਾਰ ਵੀ ਹੋਣਾ ਜੇ। ਇਹਨੂੰ ਇੰਨਾ ਭੋਰਾ ਸ਼ਰਮ ਨਹੀਂ ਆ ਵੀ ਨਿੱਕੇ ਨਿੱਕੇ ਬੱਚੇ ਆ ਤੇ ਮੈਂ ਉਹਨਾਂ ਨਾਲ ਕੀ ਕਰਨ ਡਈ ਆ। ਆਪਣੇ ਮੁੰਡੇ ਨੂੰ ਨਹੀਂ ਇਹਨੇ ਲਾਇਆ ਦੋਸਤੋ, ਆਪਣਾ ਮੁੰਡਾ ਨਹੀਂ ਇਹਦਾ ਹੈਗਾ। ਵੇਖ ਤੋ ਵੀ ਤੁਸੀਂ ਬਗਾਨੇ ਮੁੰਡੇ ਫੜ ਕੇ ਲਿਆਈ ਆ ਤੇ ਦੋ ਸੌ ਦੇ ਲਾਲਚ ਪਿੱਛੇ ਤੇ ਐਵੇਂ ਬਿਮਾਰ ਕਰੇਗੀ ਉਹਨਾਂ ਨੂੰ।
ये तुम्हारा मुंह बिल्कुल नहीं पसंद आया आज तो।
ਵੇ ਆਪਣੀ ਮਾਂ ਦੇ ਘਰ ਕਦੇ ਮੈਂ ਕੱਖ ਭੰਨ ਕੇ ਦੂਹਰਾ ਨਹੀਂ ਸੀ ਕੀਤਾ, ਇਹ ਮੈਨੂੰ ਕਹਿੰਦੀ ਆ ਆਟਾ ਗੁੰਨ।
ਬੇਬੇ, ਆਟਾ।
ਮੈਂ ਆਪ ਗੁੰਨ ਲਾਂਗੀ। ਵੇ ਮੈਨੂੰ ਕਹਿੰਦੀ ਏ ਭਾਂਡੇ ਮਾਂਜ।
ਬੇਬੇ, ਭਾਂਡੇ।
ਮੈਂ ਆਪ ਮਾਂਜ ਲਾਂਗੀ ਪੁੱਤਰ, ਪਰ ਇਹਨੂੰ ਆਖ ਦੇ ਪੇਕੇ ਨਾ ਜਾਵੇ। ਇਹ ਮੇਰੇ ਘਰ ਦੀ ਰੌਣਕ ਬਣ ਕੇ ਆਈ ਏ ਤੇ ਰੌਣਕ ਬਣ ਕੇ ਬੈਠੀ ਰਵੇ।
ਬੇਬੇ ਦੀ ਗੱਲ ਅੱਪੜ ਗਈ ਹੈ ਤੇਰੇ ਕੰਨ ਵਿੱਚ ਕਿ ਇੱਕ ਵਾਰੀ ਫੇਰ ਅਰਜ਼ ਕਰ ਦਿਆਂ?
ਵੇ ਕੀ ਬੇਬੇ ਬੇਬੇ ਲਾਈ ਹੋਈ ਏ ਤੈਨੂੰ ਤੇ ਮੈਂ ਤੇਰੀ ਮਾਂ ਕੋਲ
ਕਿੰਨੀ ਉਮਰ ਤੁਹਾਡੀ?
नहीं बेटा, ये ठीक नहीं है।
ਵੀ ਨਹੀਂ ਰਹਿਣ ਦੇਣਾ, ਆਪਣੀ ਮਾਂ ਕੋਲ ਲੈ ਕੇ ਜਾਵਾਂਗੀ। ਸੁਣ ਲੈ ਕੁੜੀਏ, ਜੇ ਤੂੰ ਹੁਣ ਪਿੰਡ ਵੱਲੇ ਮੂੰਹ ਕੀਤਾ ਤਾਂ ਮੈਂ ਤੇਰੇ ਭਰਾ ਮੌਲੇ ਨੂੰ ਬੁਲਾ ਲਾਂਗੀ। ਵੇ ਸੁਣ ਲੈ, ਮੌਲੇ ਨੂੰ ਬੁਲਾਉਣ ਲੱਗੀ ਹੂੰ।
ਬੇਬੇ, ਮੌਲਾ।
ਨਹੀਂ ਬੁਲਾਉਂਦੇ ਪੁੱਤਰ ਵੇ। ਲੈ ਹਾਂ, ਹੁਣ ਅਸੀਂ ਲੜੀਏ ਵੀ ਨਾ। ਆਪਣੀ ਮਾਂ ਦੇ ਘਰ ਹੁੰਦੇ ਸਾਂ ਤੇ ਚੌਵੀ ਘੰਟੇ ਲੜਦੇ ਹੁੰਦੇ ਸਾਂ। ਉਹਨੇ ਤੇ ਸਾਡੇ ਮੂੰਹ ਤੇ ਕਦੇ ਹੱਥ ਵੀ ਨਹੀਂ ਸੀ ਰੱਖਿਆ, ਹਮੇਸ਼ਾ ਸ਼ਾਵਾ ਹੀ ਕਹਿੰਦੇ ਸੀ।
ਬੇਬੇ, ਸ਼ਾਵਾ।
ਸ਼ਾਵਾ ਪੁੱਤਰ, ਘੜੀ ਭਰ ਲੜ ਵੀ ਪਿਆ ਕਰੋ।
ਇਹ ਤੂੰ ਵੀ ਠੀਕ ਹੈ। ਨਹੀਂ, ਬਕਵਾਸ ਤੇ ਮੈਂ ਹੀ ਕਰ ਰਿਹਾ।
ਸੋ ਦੋਸਤੋ, ਦੇਖ ਲਓ, ਇਹਨਾਂ ਬੱਚਿਆਂ ਦੀ ਮਰ ਕੇ ਉਮਰ ਪੰਜ ਛੇ ਸਾਲ ਦੇ ਗੇੜ ਆ ਹੈਂ, ਤੇ ਵੇਖੋ ਜੋ ਇਹ ਮੋਬਾਈਲ ਤੇ ਵੇਖਣਗੇ ਫਿਰ ਉਹੀ ਹਿਸਾਬ ਨਾਲ ਐਕਟਿੰਗ ਕਰਨਗੇ। ਹੁਣ ਤੁਸੀਂ ਇਹ ਕਹੋਗੇ ਵੀ ਨਹੀਂ, ਇਹ ਐਕਟਿੰਗ ਕਰਨ ਦੇ ਆ, ਤੁਸੀਂ ਕਿਹੜੇ ਜ਼ਮਾਨੇ 'ਤੇ ਜੀਂਦੇ? ਦੋਸਤੋ, ਐਕਟਿੰਗ ਕਰਨ ਦਾ ਵੀ ਕੋਈ ਟਾਈਮ ਹੁੰਦਾ ਹੈ, ਕੋਈ ਸਮਾਂ ਹੁੰਦਾ। ਜਦੋਂ ਇਹ ਵੱਡੇ ਹੋਣਗੇ, ਆਪਣੇ ਆਪ ਇਹ ਐਕਟਰ ਬਣਨ, ਸਿੰਗਰ ਬਣਨ, ਜੋ ਮਰਜ਼ੀ ਕਰਨ, ਪਰ ਅਜੇ ਇਹਨਾਂ ਦਾ ਸਿਰਫ ਫੋਕਸ ਹੋਣਾ ਚਾਹੀਦਾ ਆ ਸਟੱਡੀ ਤੇ, ਪੜ੍ਹਾਈ ਤੇ। ਇਸ ਕਰਕੇ ਮੇਰੀ ਇਹੋ ਸਲਾਹ ਹੈ ਕਿ ਆਪਣੇ ਬੱਚਿਆਂ ਨੂੰ ਫੋਨਾਂ ਤੋਂ ਦੂਰ ਰੱਖੋ, ਉਹਨਾਂ ਨੂੰ ਘੱਟ ਤੋਂ ਘੱਟ ਫੋਨ ਦਿਓ ਅਤੇ ਜਿੰਨਾ ਵੀ ਹੋ ਸਕਦਾ ਇਹਨਾਂ ਵਲੋਗਰਾਂ ਨੂੰ ਛੱਡ ਕੇ ਨਾ ਅਤੇ ਆਪਣੇ ਬੱਚਿਆਂ 'ਤੇ ਧਿਆਨ ਦਿਓ। ਇਹਨਾਂ ਨੂੰ ਵੇਖਣਾ ਬੰਦ ਕਰੋ ਅਤੇ ਜਿਹੜਾ ਤੁਸੀਂ ਇਹਨਾਂ ਨੂੰ ਵੇਖਦੇ ਆ, ਉਹੀ ਧਿਆਨ ਆਪਣੇ ਬੱਚਿਆਂ 'ਤੇ ਤੁਸੀਂ ਘੰਟਾ ਘੰਟਾ, ਡੇਢ ਡੇਢ ਘੰਟਾ ਹੋ ਦਿੱਤਾ ਹੋਏ ਨਾ, ਤੇ ਮੈਂ ਕਹਿੰਦਾ ਕਿ ਦੁਨੀਆ ਦੀ ਕੋਈ ਤਾਕਤ ਨਹੀਂ ਆ ਕਿ ਤੁਹਾਡੇ ਬੱਚੇ ਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਸਕੇ। ਜੇ ਅਸੀਂ ਪੜ੍ਹਾਂਗੇ ਫੇਰ ਹੀ ਵਧਾਂਗੇ। ਜਦੋਂ ਅਸੀਂ ਪੜ੍ਹਨਾ ਨਹੀਂ ਤਾਂ ਫੇਰ ਅਸੀਂ ਕਹਿ ਦਿੰਦੇ ਸਾਨੂੰ ਪੰਜਾਬ 'ਚ ਨੌਕਰੀ ਨਹੀਂ ਮਿਲਦੀ।
बात तो सही है।
ਹੇ ਐਵਰੀਵਨ, ਇੱਕ ਤਰਫ ਚਾਹ ਬਣ ਰਹੀ ਹੈ ਤੇ ਮੰਮੀ, ਚਾਹ ਕਾਹਦੇ ਲਈ ਬਣਾਉਣੀ ਹੈ?
ਚਾਹ ਖੇਤ
ਇੱਕ ਕੱਪ ਮੇਰੇ ਲਈ ਵੀ ਬਣਾ, ਇੱਕ ਕੱਪ ਮੇਰੇ ਲਈ ਵੀ ਬਣਾ।
ਤੂੰ ਵੀ ਪੀ ਲੈ।
Oh my God, come on baby, stop it.
ਇੱਕ ਤੇ ਇਹਦਾ ਸਾਲਾ ਐਵਰੀ ਵਨ ਨਹੀਂ ਟਿਕਦਾ, ਪਤਾ ਨਹੀਂ ਕਿਹੜਾ ਐਵਰੀ ਵਨ ਹੈ ਜੇ ਕਦੋਂ ਦਾ ਲੱਭਣ ਡਈ ਇਹਨੇ। ਤਿੰਨ ਚਾਰ ਤੇ ਐਵਰੀ ਵਨ ਇਹਨੇ ਬਦਲ ਲਏ ਤੇ ਅਜੇ ਤੱਕ ਇਹਨੂੰ ਐਵਰੀ ਵਨ ਹੀ ਨਹੀਂ ਲੱਭਾ ਝੂਠ ਜੀ ਨੂੰ। ਇਹਦੀ ਮਾਂ ਕਹਿਣ ਡਈ ਵੀ ਚੱਲ ਚਾਹ ਤੂੰ ਵੀ ਪੀ ਲਈ ਘੁੱਟ, ਤੇ ਜੀਭਾਂ ਕੱਢਣ ਦੀ ਕੀ ਲੋੜ ਆ? ਜੀਭ ਐਂ ਕੱਢਣ ਡਈ ਹੈ ਜਿੱਦਾਂ ਲੂੰਬੜੀ ਕੱਢਦੀ ਹੈ, ਐਡੀ ਲੰਮੀ ਜੀਭ ਕੱਢਣ ਡਈ ਹੈ, ਐਵੇਂ ਜੀਭਾਂ ਕੱਢੀ ਜਾਂਦੀ ਹੈ। ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਕੰਮ ਤੋਂ ਆਉਂਦੀ ਹੈ, ਕਦੀ ਪਰਸ ਜਿਹਾ ਪਾ ਕੇ ਕਿਸੇ ਨੂੰ ਤੁਰ ਪੈਂਦੀ ਹੈ, ਕਦੇ ਕਿਸੇ ਬੰਨੇ ਨੂੰ ਤੁਰ ਪੈਂਦੀ ਹੈ। ਇਹਨੇ ਵੀ ਬਹੁਤ ਗੰਦ ਪਾਇਆ ਸੋਸ਼ਲ ਮੀਡੀਆ ਤੇ।
शर्म है कुछ?
कुछ शर्म हया है?
ਵਨ ਇਧਰ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਪਤੀਲੀ ਨੂੰ ਰੱਖ ਚੁੱਕੀ ਹਾਂ ਗੈਸ ਦੇ ਉੱਤੇ। ਆਹ ਕੀ ਵਾਟਰ ਬਣਾਇਆ?
ਨਹੀਂ, ਇਹ ਸਬਜ਼ੀ ਚ ਪਾਉਣਾ ਪਾਣੀ।
ਪਤਾ ਪੁਤਾ ਇਹਨੂੰ ਕੱਖ ਨਹੀਂ, ਉਹਦੇ ਆਉਂਦੀ ਹੈ, ਮੂੰਹ ਚੁੱਕਦੀ ਹੈ ਤੇ ਰਸੋਈ 'ਚ ਵੜ ਜਾਂਦੀ ਹੈ, ਤੁੱਕੇ ਨਾਲ ਸਬਜ਼ੀ ਬਣਾਉਣ ਲੱਗ ਪੈਂਦੀ।
ਸੋ ਹਾਂਜੀ, ਇੱਧਰ ਆਪਣੀ ਪਤੀਲੀ
ਪਤਾ ਇਹਨੂੰ ਕੱਖ ਨਹੀਂ ਹੈਗਾ ਦੋਸਤੋ। ਆ ਵੇਖੋ ਹੁਣ ਕੀ ਆ ਭੋਰਦੀ ਹੈ।
ਪਤੀਲੀ ਤਾਂ ਬਹੁਤ ਜ਼ਿਆਦਾ ਗਰਮ ਹੋ ਗਈ।
ਗਰਮ ਹੋ ਚੁੱਕੀ ਹੈ ਤੇ ਇਹਦੇ ਵਿੱਚ ਤੇਲ ਪਾਉਂਗੀ ਮੈਂ। ਸੋ ਹਾਂਜੀ ਐਵਰੀਵਨ, ਪਤੀਲੀ ਗਰਮ ਹੋ ਚੁੱਕੀ ਹੈ, ਇਹਦੇ ਵਿੱਚ ਮੈਂ ਇੱਕ ਕੜਛੀ ਤੇਲ ਦੀ ਪਾਉਂਗੀ।
ਪਹਿਲਾਂ ਤੇ ਇਹ ਬੰਦ ਕਰ ਆ ਜਿਹੜਾ ਬਾਰ-ਬਾਰ ਐਵਰੀ ਵਨ ਐਵਰੀ ਵਨ ਲਾਇਆ ਹੁੰਦਾ ਨਾ, ਇਹਨੂੰ ਸਾਲੇ ਨੂੰ ਬਦਲ। ਇਹ ਸਾਨੂੰ ਇੰਨਾ ਭੈੜਾ ਲੱਗਦਾ ਨਾ, ਇਹਨੂੰ ਛੱਡ, ਇਹਨੂੰ ਇਹਨੂੰ ਬੰਦ ਕਰ ਪਹਿਲਾਂ।
ਉਸ ਤੋਂ ਬਾਅਦ ਇਹ ਇਹਦੇ ਵਿੱਚ ਮਸਾਲਾ ਮੇਰੇ ਆਉਣ ਤੋਂ ਪਹਿਲਾਂ ਹੀ ਮੰਮੀ ਨੇ ਤਿਆਰ ਕਰ ਦਿੱਤਾ ਸੀ, ਸਮਾਨ ਸਾਰਾ ਇੱਥੇ ਰੈਡੀ ਕੀਤਾ ਸੀ, ਮੈਂ ਸਿਰਫ ਬਣਾਉਂਗੀ। ਇਹਦੇ ਵਿੱਚ ਕੀ ਕੀ ਪਾਇਆ ਸੀ ਤੁਸੀਂ?
ਇਹਦੇ ਵਿੱਚ ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ।
ਹੂੰ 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 ਸੋ ਹਾਂਜੀ, ਵੈਸੇ ਲਾਈਟ ਹੈ ਨਹੀਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰੋਜ਼ ਸੀਜ਼ਨ ਕਰਕੇ ਲਾਈਟ ਕੱਟ ਦਿੰਦਾ ਕੱਟਾਂ ਦੇ ਵਿੱਚ।
ਨਹੀਂ, ਮੈਨੂੰ ਇਹ ਗੱਲ ਦੱਸ, ਸਾਰਾ ਤਾਂ ਤੂੰ ਆਪਣੀ ਮੰਮੀ ਕੋ ਪੁੱਛਣ ਡਈ ਤੇ ਤੈਨੂੰ ਬਣਾਉਣਾ ਕੀ ਆਇਆ ਕਿ ਹੁਣ ਤਿੰਨਾਂ ਵਿਆਹਾਂ ਦੇ ਵਿੱਚ ਤਿੰਨ ਵਿਆਹ ਕਰਾ ਲਏ ਨੇ, ਤਿੰਨਾਂ ਵਿਆਹਾਂ ਦੇ ਵਿੱਚ ਤੂੰ ਕੀ ਸਿੱਖਿਆ ਹੁਣ ਤੱਕ ਬਣਾਉਣਾ ਹੈ, ਇਹ ਦੱਸ ਮੈਨੂੰ।
ਮੈਂ ਇਹ ਵਲੌਗ ਦੇ ਵਿੱਚ ਆਲਰੇਡੀ ਘੱਟੋ ਘੱਟ ਚਾਰ ਪੰਜ ਵਲੌਗਾਂ ਦੇ ਵਿੱਚ ਕਹਿ ਚੁੱਕੀ ਹਾਂ। ਅੱਜ ਫੇਰ ਉਸ ਉਹ ਵੀ ਲਾਈਟ ਹੈ ਨਹੀਂਗੀ। ਸੋ ਇੱਧਰ ਜਿਹੜਾ ਆਪਾਂ ਮਸਾਲਾ ਰੈਡੀ ਕੀਤਾ ਸੀਗਾ, ਦੇਖ ਸਕਦੇ ਹੋ, ਇਹਦੇ ਵਿੱਚ ਸਾਰਾ ਕੁਝ ਆਪਣਾ ਪਿਆਜ਼, ਜੋ ਵੀ ਹੈ, ਲਸਣ, ਮਿਰਚਾਂ, ਸਾਰਾ ਕੁਝ ਇਹਦੇ ਵਿੱਚ ਕਰ ਦਿੱਤਾ ਹੈ ਰੈਡੀ।
ਸੋ ਦੋਸਤੋ, ਇਹਦਾ ਵੀ ਪੂਰਾ ਯੋਗਦਾਨ ਹੈ ਨਿਆਣੇ ਖਰਾਬ ਕਰਨ ਦੇ ਵਿੱਚ। ਮੂੰਹ ਸਾਲੀ ਐ ਬਣਾਉਂਗੀ ਡਾਂਸ ਕਰਨ ਲੱਗਿਆ ਜਿੱਦਾਂ ਇਹਨੂੰ ਕਬਜ਼ ਹੋਈ ਹੁੰਦੀ ਹੈ, ਵੀ ਜਿੱਦਾਂ ਐ ਪੂਰਾ ਹਫਤਾ ਹੋਇਆ ਇਹਨੂੰ ਆਈ ਨਹੀਂ ਆ, ਜ਼ੋਰ ਲਾ ਲਾ ਕੇ ਤੇ ਐ ਡਾਂਸ ਕਰੂਗੀ। ਇਹਦਾ ਫੁੱਲ ਬੜਾ ਸੌ ਪਰਸੈਂਟ ਇਹਦਾ ਮਤਲਬ ਕਿ ਹੱਕ ਹੱਥ ਹੈਗਾ ਆ ਨਿਆਣੇ ਖਰਾਬ ਕਰਨ ਦੇ ਵਿੱਚ। ਇਹਨੇ ਵੀ ਸੋਸ਼ਲ ਮੀਡੀਆ ਤੇ ਉਹ ਜੂੰ ਗੰਦ ਪਾਇਆ, ਜੋ ਨਹੀਂ ਮੂੰਹ ਲਾ ਚੁੱਕ ਕੇ ਤੇ ਵਲੌਗ ਬਣਾਉਣ ਲੱਗ ਪੈਂਦੀ, ਨਾ ਸਾਲੇ ਦਾ ਵਲੌਗ ਦਾ ਨਾ ਮੂੰਹ ਨਾ ਸਿਰ।
ਪਾਣੀ ਥੋੜਾ ਪਾਵਾਂਗੇ ਵਿੱਚ, ਦੁੱਧ ਪਾ ਲਾਂਗੇ ਸਬਜ਼ੀ ਦੇ।
ਸੋ ਹਾਂਜੀ, ਉਸ ਤੋਂ ਬਾਅਦ ਜਿਹੜੀ ਸਬਜ਼ੀ ਆਪਾਂ ਚੀਰੀ ਸੀ, ਕੱਟੀ ਸੀ, ਦੇਖ ਸਕਦੇ ਹੋ।
ਨਾ ਅਸੀਂ ਨਹੀਂ ਦੇਖ ਸਕਦੇ, ਸਾਨੂੰ ਤੇ ਚਸ਼ਮਾ ਲੱਗਾ, ਅਸੀਂ ਅੰਨੇ ਆ।
ਰਸੋਈ ਦੇ ਵਿੱਚ ਨਾ ਇੱਕ ਤਾਂ ਨਹੀਂ ਹਨੇਰਾ ਹੈ, ਇਸ ਕਰਕੇ ਦਿਖ ਨਹੀਂ ਰਿਹਾ ਹੈਗਾ। ਕੜਛੀ ਹਿਲਾਉਣ ਦਾ ਨਹੀਂ ਤਰੀਕਾ, ਏਦਾਂ ਕਰਕੇ ਪਾਣੀ ਪਾਉਣਾ ਥੋੜਾ ਜਿਹਾ ਪਾਉਣਾ।
ਥੋੜਾ ਜਿਹਾ ਪਾਣੀ, ਜ਼ਿਆਦਾ ਨਾ ਪਾਵਾਂ।
ਸੋ ਹਾਂਜੀ, ਉਸ ਤੋਂ ਬਾਅਦ ਥੋੜਾ ਜਿਹਾ ਬਸ।
ਬਸ।
ਕਿਉਂਕਿ ਇਹ ਪਾਣੀ ਸੁੱਕ ਜਾਏਗਾ, ਸਬਜ਼ੀ ਬਣ ਜਾਏਗੀ। ਉਸ ਤੋਂ ਬਾਅਦ ਜਦੋਂ ਪੂਰੀ ਸਬਜ਼ੀ ਬਣ ਗਈ, ਫਿਰ ਵਿੱਚ ਦੁੱਧ ਵੀ ਆਪਾਂ ਪਾਵਾਂਗੇ।
नहीं, मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਸੋ ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਇਹਨਾਂ ਲੋਕਾਂ ਨੂੰ ਤੁਸੀਂ ਵੇਖਣਾ ਬੰਦ ਕਰੋ। ਜਿਹੜਾ ਤੁਸੀਂ ਟਾਈਮ ਇਹਨਾਂ ਲੋਕਾਂ ਨੂੰ ਵੇਖਣ ਲਈ ਵੇਸਟ ਕਰਦੇ ਨਾ, ਉਹੀ ਟਾਈਮ ਆਪਣੇ ਬੱਚਿਆਂ ਨੂੰ ਦਿਓ, ਪੜ੍ਹਾਓ ਲਿਖਾਓ ਤੇ ਵਧੀਆ ਇੰਟੈਲੀਜੈਂਟ ਬਣਾਓ ਆਪਣੇ ਬੱਚਿਆਂ ਨੂੰ, ਤਾਂ ਜੋ ਪੰਜਾਬ 'ਚ ਰਹਿ ਕੇ ਵਧੀਆ ਨੌਕਰੀ ਤੇ ਪੋਸਟ ਤੇ ਲੱਗ ਸਕਣ ਤੇ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। ਜੇ ਤੁਹਾਨੂੰ ਹੁਣ ਇਹ ਵੀਡੀਓ ਮੇਰੀ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਨਾਲ ਦੀ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜਲਦੀ ਹੀ। ਸਾਰੇ ਵੀਰਾਂ ਤੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।